ਪ੍ਰਧਾਨ ਜੀ, ਕੀ ਨਾਂ ਹੈ ਜੀ?
ਮੇਰਾ ਨਵਦੀਪ ਸਿੰਘ Nippy ਵਿਰਕ।
ਜੀ, ਆਪਾਂ ਅੱਜ ਮੰਡੀ ਰੋਡ ਸਦਾ ਖੜੇ ਹਾਂ ਤੇ ਇੱਥੇ ਕੀ ਹਿਸਾਬ ਹੈ ਜੀ ਲਿਫਟਿੰਗ ਦਾ, ਲੋਡਿੰਗ ਲਿਫਟਿੰਗ?
ਹਾਂ। ਬਸ ਲਿਫਟਿੰਗ ਬਹੁਤ ਵਧੀਆ ਚੱਲ ਰਹੀ ਹੈ, ਲੇਬਰ ਕੋਈ ਪ੍ਰੋਬਲਮ ਨਹੀਂ ਆ ਰਹੀ, ਗੱਡੀਆਂ ਟਾਈਮ ਸਿਰ ਖਾਲੀ ਹੋ ਰਹੀਆਂ, ਸਾਰਾ ਵਧੀਆ ਕੰਮ ਚੱਲ ਰਿਹਾ ਸਮੂਥਲੀ ਵਧੀਆ।
ਹਾਂਜੀ।
ਪ੍ਰਧਾਨ ਜੀ ਧਿਆਨ ਸਿੰਘ ਧੰਨਾ ਜੀ ਮੇਰੇ ਨਾਲ, ਸਾਨੂੰ ਹਡਾਣਾ ਸਾਹਿਬ ਨੇ ਨਵੀਂ ਨਵੀਂ ਜ਼ਿੰਮੇਵਾਰੀ ਦਿੱਤੀ ਹੈ ਤੇ ਸਾਡੇ ਨਾਲ ਹੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵੀ ਖੜ੍ਹੇ ਨੇ ਤੇ ਅਸੀਂ ਆਪ ਦੇਖ ਕੇ ਬਹੁਤ ਵਧੀਆ ਕੰਮ ਚੱਲ ਰਿਹਾ, ਕੋਈ ਲੜਾਈ ਝਗੜਾ ਕੋਈ ਉਹ ਨਹੀਂ, ਗੱਡੀਆਂ ਵਧੀਆ ਖਾਲੀ ਹੋ ਰਹੀਆਂ, ਟਾਈਮ ਸਿਰ ਵਧੀਆ ਕੰਮ ਚੱਲ ਰਿਹਾ, ਠੀਕ ਠਾਕ ਵਧੀਆ ਚੱਲ ਰਿਹਾ।
ਹਾਂਜੀ। ਠੀਕ ਹੈ ਜੀ। ਤੇ ਹੁਣ ਤੱਕ ਕਿੰਨੀ ਕੁ ਹੋ ਚੁੱਕੀ ਅਹ ਚੁਕਾਈ ਹੋ ਚੁੱਕੀ ਹੈ ਜੀ?
ਤਕਰੀਬਨ ਤੀਹ ਚਾਲੀ ਪਰਸੈਂਟ ਹੋ ਗਈ ਹੈ ਤੇ ਨਾਲ ਦੀ ਨਾਲ ਚੱਲੀ ਜਾ ਰਿਹਾ ਕੰਮ, ਜਿੰਨੀਆਂ ਗੱਡੀਆਂ ਮੰਗਦੇ ਨੇ ਲੇਬਰ ਦੀ ਕੋਈ ਪ੍ਰੋਬਲਮ ਨਹੀਂ ਹੈ।
ਅੱਛਾ ਜੀ। ਜੀ, ਫਿਰ ਵੀ ਅਜੇ ਢੇਰ ਲੱਗੇ ਨੇ ਇਹਦੇ ਕੋਈ?
ਇਹ ਥੋੜ੍ਹਾ ਜਿਹਾ ਕੰਮ ਲੇਟ ਸ਼ੁਰੂ ਹੋਇਆ, ਇੱਕਦਮ ਆ ਗਿਆ ਸੀਜ਼ਨ, ਹੁਣ ਅਸੀਂ ਬਹੁਤ ਛੇਤੀ ਬਾਰਿਸ਼ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਇਕੱਠੇ ਹੋ ਗਏ ਅਸੀਂ, ਕੰਮ ਇੱਕਦਮ ਆਈ ਜੀਰੀ, ਪਰ ਇਹ ਅਸੀਂ ਦੋ ਚਾਰ ਦਿਨਾਂ 'ਚ ਖਾਲੀ ਕਰ ਦਿਆਂਗੇ ਆ ਪੰਜ ਚਾਰ ਦਿਨਾਂ ਦੇ ਵਿੱਚ ਵਿੱਚ ਸਾਰਾ ਵਧੀਆ, ਕਿਉਂਕਿ ਗੱਡੀਆਂ ਸਾਡੇ ਕੋਲ ਵਾਧੂ ਨੇ, ਗੱਡੀਆਂ ਲੱਗੀਆਂ ਨੇ, ਲੇਬਰ ਦੀ ਵੀ ਕੋਈ ਪ੍ਰੋਬਲਮ ਨਹੀਂ, ਲੇਬਰ ਵੀ ਵਾਧੂ ਹੈ ਵਧੀਆ, ਸਾਰੇ ਪੁਰਾਣੇ ਬੰਦੇ ਲੇਬਰ ਵਾਲੇ ਵੀ, ਸਾਰੇ ਆੜ੍ਹਤੀ, ਸਾਰੇ ਵੀਰ ਅਸੀਂ ਇਕੱਠੇ ਹੋ ਕੇ, ਇੰਸਪੈਕਟਰ ਸਾਹਿਬ ਵੀ ਪੁਰਾਣੇ, ਸਾਰੇ ਇੱਕ ਦੂਜੇ ਨੂੰ ਜਾਣਦੇ ਹਾਂ, ਸਾਰੇ ਆਪਰੇਟਰ ਭਰਾਵਾਂ ਦੀ ਤਰ੍ਹਾਂ ਰਲ ਮਿਲ ਕੇ ਬਹੁਤ ਵਧੀਆ ਕੰਮ ਚੱਲ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਗੱਡੀਆਂ ਸਾਡੇ ਕੋਲ ਡੇਢ ਸੌ ਦੇ ਕਰੀਬ ਹੈਗੀ ਹੈ ਜੀ।
ਗੱਡੀਆਂ ਕਿੰਨੀਆਂ ਕੁ ਨੇ ਆਪਣੇ ਯੂਨੀਅਨ? ਅੱਛਾ ਜੀ।
ਹਾਂਜੀ, ਜਿੰਨੀਆਂ ਵੀ ਇਹ ਮੰਗਦੇ ਨੇ ਲੇਬਰ ਦੇ ਹਿਸਾਬ 'ਤੇ ਉਨੀਆਂ ਗੱਡੀਆਂ ਅਸੀਂ ਹਰ ਟਾਈਮ ਦੇ ਦਿੰਦੇ।
ਤੇ ਠੀਕ ਹੈ ਜੀ।
ਹਾਂਜੀ,
ਰੇਟ ਤੁਹਾਡੇ ਅਨੁਸਾਰ ਹੈ ਆਪਰੇਟਰਾਂ ਦੇ ਅਨੁਸਾਰ?
ਰੇਟ ਠੀਕ ਰੇਟ ਕਰਤਾ, ਜੋ ਮਤਲਬ ਸੀਗਾ, ਜਿੰਨੀ ਜਿੰਨਾ ਕੁ ਹੋ ਸਕਦਾ ਸੀ ਉਨਾ ਅਸੀਂ ਵੱਧ ਤੋਂ ਵੱਧ ਰੇਟ ਪੂਰਾ ਦਵਾਇਆ ਗੱਡੀਆਂ ਵਾਲਿਆਂ ਨੂੰ, ਕੋਈ ਉਹ ਨਹੀਂ।
ਅੱਛਾ ਜੀ। ਅੱਛਾ ਜੀ।
ਹਾਂਜੀ,
ਦੇ- ਦੇਵੀਗੜ੍ਹ ਮੰਡੀ ਦਾ ਕਿਵੇਂ ਹੈ ਜੀ?
ਦੇਵੀਗੜ੍ਹ ਵੀ ਵਧੀਆ ਚੱਲ ਰਿਹਾ, ਸਾਰੇ ਕੰਮ ਠੀਕ ਚੱਲ ਰਿਹਾ। ਖੇੜੀ ਤੋਂ ਵੀ ਆ ਰਹੀਆਂ ਗੱਡੀਆਂ, ਖੇੜੀ ਤੋਂ ਵੀ ਕਰ ਰਹੇ ਹਾਂ, ਮਾੜੂ, ਸਾਰਾ ਸਾਡਾ ਕੰਮ ਬਹੁਤ ਵਧੀਆ ਚੱਲ ਰਿਹਾ।
ਇਹ ਮਾਲ ਕਿੱਥੇ ਲ- ਜਾ ਰਿਹਾ ਜੀ?
ਮਾਲ ਲੋਕਲ ਹੀ ਲੱਗਦਾ, ਪੰਜ ਚਾਰ ਕਿਲੋਮੀਟਰ ਦੇ ਵਿੱਚ ਵਿੱਚ ਹੀ ਲੱਗ ਰਿਹਾ, ਖੇੜੀ ਵਾਲਾ ਆਉਂਦਾ ਥੋੜ੍ਹਾ ਜਿਹਾ ਦੂਰੋਂ, ਮਾੜੂ ਵਾਲਾ, ਬਾਕੀ ਸਾਰਾ ਲੋਕਲ ਹੀ ਲੱਗ ਰਿਹਾ।
ਠੀਕ ਹੈ। ਅੱਛਾ, ਆਪਰੇਟਰ ਸਾਹਿਬ ਖੁਸ਼ ਨੇ ਜੀ?
ਸਭ ਖੁਸ਼ ਨੇ ਜੀ, ਸਭ ਵਧੀਆ, ਬਹੁਤ ਵਧੀਆ ਕੰਮ ਚੱਲ ਰਿਹਾ।
ਕਹਿੰਦੇ ਆ ਜੀ।
ਹਾਂਜੀ।
ਬਾਕੀ ਲੇਬਰਾਂ ਦੀ ਵੀ ਸਭ ਵਧੀਆ, ਮੰਡੀਆਂ 'ਚ ਕੰਮ ਚੱਲ ਰਿਹਾ, ਵਧੀਆ ਲਿਫਟਿੰਗ ਹੋ ਰਹੀ ਹੈ ਹੁਣ ਤਾਂ,
ਠੀਕ ਹੈ। ਚਲੋ, ਕੋਈ ਮੁਸ਼ਕਲ ਨਹੀਂ ਹੈ।
ਕੋਈ ਮੁਸ਼ਕਲ ਨਹੀਂ।
ਦੋ ਚਾਰ ਦਿਨਾਂ 'ਚ ਸਾਰੀ ਖਾਲੀ।
ਸਾਡੀ ਅਨਾਜ ਮੰਡੀ ਦੁੱਧਨ ਸਾਧਾਂ ਵਿੱਚ ਲਿਫਟਿੰਗ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ। ਲਿਫਟਿੰਗ ਲਈ ਸਾਨੂੰ ਟਰੱਕ ਯੂਨੀਅਨ ਵੱਲੋਂ, ਮਿਲਰਜ਼ ਵੱਲੋਂ, ਏਜੰਸੀ ਵੱਲੋਂ, ਲੇਬਰ ਵੱਲੋਂ ਬਹੁਤ ਕੋਆਪਰੇਸ਼ਨ ਹੋ ਰਹੀ ਆ ਅਤੇ ਆੜ੍ਹਤੀ ਸਾਰੇ ਅਤੇ ਕਿਸਾਨ ਖੁਸ਼ ਆ, ਕਿਉਂਕਿ ਨਾਲ ਦੀ ਨਾਲ ਹੀ ਮਤਲਬ ਮਾਲ ਭਰਦਾ ਅਤੇ ਲਿਫਟਿੰਗ ਹੋਈ ਜਾਂਦੀ ਆ। ਪਿੱਛੇ ਮੌਸਮ ਖਰਾਬ ਹੋਣ ਕਰਕੇ ਤਿੰਨ ਚਾਰ ਦਿਨ ਲਿਫਟਿੰਗ ਦਾ ਕੰਮ ਰੁਕਿਆ ਅਤੇ ਪਰ ਹੁਣ ਤਿੰਨ ਚਾਰ ਦਿਨਾਂ ਤੋਂ ਬਹੁਤ ਸਪੀਡ ਨਾਲ ਲਿਫਟਿੰਗ ਹੋ ਰਹੀ ਆ ਅਤੇ ਬੜੀ ਛੇਤੀ ਮਤਲਬ ਸੁਚਾਰੂ ਢੰਗ ਨਾਲ ਕੰਮ ਨਿਬੜੇ ਨਿਬੜ ਜਾਊਗਾ।